ਵੀਰ ਜੀ, ਮੇਰਾ ਨਾਮ ਹੈ ਜੀ ਮਨਿੰਦਰ ਸਿੰਘ ਲਦਾਲ। ਪਹਿਲਾਂ ਤੁਹਾਡੀ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ, ਜਿਹੜੇ ਮੀਡੀਆ ਵਾਲੇ ਭਰਾ ਇਸ ਕਿਸਾਨ ਮੋਰਚੇ ਦੀ ਜੋ ਮਾਰਚ ਹੈ ਇਹਨੂੰ ਕਵਰ ਕਰਨ ਵਾਸਤੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮਨਿੰਦਰ ਸਿੰਘ, ਜਿਹੜੀ ਤੁਸੀਂ ਅੱਜ ambulance ਨਾਲ ਲਈ ਹੈਗੀ ਹੈ, ਇਹ ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਕੀਤੀ ਹੋਈ ਹੈ ਤੁਹਾਡੇ ਵੱਲੋਂ?
ਇਹ ਵੀਰ ਜੀ ambulance ਆਪਾਂ ਨਾ ਆਪਣੇ ਲਹਿਰੇ ਏਰੀਏ ਦੇ ਵਿੱਚ ਫ੍ਰੀ ਸੇਵਾ ਤੇ ਚਲਾਉਣ ਵਾਸਤੇ ਬਣਵਾਉਣੀ ਸੀਗੀ ਹਜੇ ਅੱਗੇ ਅਪ੍ਰੈਲ ਮਹੀਨੇ 'ਚ, ਪਰ ਜਦੋਂ ਕਿਸਾਨਾਂ ਦੀ ਇਹ ਕਾਲ ਸੁਣੀ ਤਾਂ ਆਪਾਂ ਐਮਰਜੈਂਸੀ ਦੇ ਵਿੱਚ ਕੱਲ੍ਹ ਹੀ ਤਿਆਰ ਕਰਵਾਈ ਹੈ ਥੋੜ੍ਹੇ ਦਿਨਾਂ ਦੇ ਵਿੱਚ ਲੈ ਕੇ, ਤੇ ਵੀ ਜਿਹੜਾ ਉੱਥੇ ਇਹ ਜਿਹੜਾ ਮਾਰਚ ਜਾਂਦਾ ਹੈ, ਕਾਨਵਈ ਕਾਫਲਾ ਜਾਂਦਾ ਹੈ ਕਿਸਾਨਾਂ ਦਾ, ਵੀ ਇਹਦੇ ਵਿੱਚ ਆਪਾਂ ਲਾ ਸਕੀਏ ਕਿ ਜਦੋਂ ਪਹਿਲੀ ਗੱਲ ਤਾਂ ਮਾਲਕ ਕਰੇ ਕੋਈ ਇਹੋ ਜਿਹਾ ਨੁਕਸਾਨ ਨਾ ਹੋਵੇ, ਸਾਰੇ ਭਰਾ ਜਿਹੜੇ ਚੜ੍ਹਦੀ ਕਲਾ 'ਚ ਜਾਣ ਤੇ ਤੰਦਰੁਸਤ ਜਾਣ। ਅਗਰ ਕੋਈ ਫਿਰ ਵੀ ਅਵੀ ਨਵੀ ਹੁੰਦੀ ਆ ਤਾਂ ਅਸੀਂ ਉਹਨੂੰ ਟਾਈਮ ਨਾਲ ਜਿਹੜਾ ਫਸਟ ਏਡ ਇਲਾਜ ਦੇ ਸਕੀਏ, ਟਾਈਮ ਨਾਲ ਹਸਪੀਟਲ ਪਹੁੰਚਾ ਸਕੀਏ, ਇਸ ਵਾਸਤੇ ਲਈ ਹੈ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਇਹਦੇ ਵਿੱਚ ਕੀਤੀਆਂ ਹੋਈਆਂ ਹੋਈਆਂ?
ਇਹਦੇ ਵਿੱਚ ਤਿਆਰੀਆਂ ਜੀ ਸਾਡੇ ਕੋਲ ਫਸਟ ਏਡ ਦਾ ਸਾਰਾ ਸਮਾਨ ਹੈ ਤੇ ਇੱਕ ਮੁੰਡਾ ਸਾਡੇ ਨਾਲ ਹੈ ਜਿਹੜਾ ਉਹ ਐਨ ਏ ਹੈ, ਨਰਸਿੰਗ ਅਸਿਸਟੈਂਟ ਹੈ, ਜਿਹੜਾ ਉਹਨੇ ਵਿਚਾਰੇ ਨੇ ਥੋੜ੍ਹਾ ਬਹੁਤਾ ਜਿੰਨਾ ਕੁ ਹੈ ਉਹਨੂੰ ਕੰਮ ਆਉਂਦਾ ਜੀ।
ਇਹ ਦਿੱਲੀ ਤੱਕ ਜਾਓਗੇ ਤੁਸੀਂ?
ਹਾਂਜੀ ਵੀਰ ਜੀ, ਦਿੱਲੀ ਤੱਕ ਜਾਵਾਂਗੇ ਜੀ, ਜਦੋਂ ਤੱਕ ਮੋਰਚਾ ਰਹੂਗਾ ਉੱਥੇ ਰਹਾਂਗੇ। ਉੱਥੇ ਜਿਵੇਂ ਅਸੀਂ ਪਹਿਲਾਂ ਨਾ ਆਰਓ ਵਾਲੇ ਪਾਣੀ ਦੀ ਸੇਵਾ ਇੱਕ ਸਾਲ ਕੀਤੀ ਸੀ ਟਿੱਕਰੀ ਬਾਰਡਰ ਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ, ਤੇ ਅਸੀਂ ਉੱਥੇ ਆਰਓ ਵੀ ਪੱਕਾ ਲਾਵਾਂਗੇ ਜੀ। ਇਹ ਸਾਡੀ ਸਾਰੀ ਟੀਮ ਵੱਲੋਂ ਹੋਊਗਾ ਜਿਹੜੀ ਸੇਵਾ ਹੋਊ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਂ ਜਗਸੀਰ ਸਿੰਘ ਹੈ ਜੀ, ਪਿੰਡ ਨਈਆਂ ਵਾਲਾ ਜੀ।
ਜਗਸੀਰ ਸਿੰਘ, ਇਹ ambulance ਜਿਹੜੀ ਕਿਸਾਨਾਂ ਲਈ ਤਿਆਰ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਕੀਤਾ ਜੀ। ਮੈਨੂੰ ਇਹਨਾਂ ਨੇ ਆਪਣਾ ਜਿੱਥੋਂ ਮੋਰਚਾ ਚੱਲਿਆ ਉੱਥੋਂ ਮੈਨੂੰ ਬਿਠਾ ਲਿਆ। ਇਹਨਾਂ ਨੇ ਮੈਨੂੰ ਇਸ ਕਰਕੇ ਬਿਠਾ ਲਿਆ ਵੀ ਮੈਂ ਇਹਨਾਂ ਨੂੰ ਗੱਲ ਮੇਰੀ ਚੰਗੀ ਲੱਗੀ। ਇਹ ਕਹਿੰਦੇ ਵੀ ਮੈਂ ਮਿਸਤਰੀਆਂ ਦਾ ਮੁੰਡਾ ਜੀ, ਮੈਂ ਉੱਥੇ ਜਾ ਕੇ ਆਪਦਾ ਡਰਿੱਲਾਂ, ਮਸ਼ੀਨ, ਕਟਰ ਸਾਰਾ ਕੁਝ ਲੈ ਚੱਲਿਆ। ਜਿਹੜੇ ਜ਼ਿਮੀਂਦਾਰਾਂ ਦੇ ਉੱਥੇ ਬਰਾਂਡੇ ਕਵਰ ਕਰਨੇ ਆ ਜਾਂ ਕੋਈ ਘਰ ਬਣਾਉਣਾ, ਉਹ ਸਾਰੇ ਮੈਂ ਅਸੀਂ ਬਣਾਉਣੇ ਆ ਮਿਸਤਰੀਆਂ ਨੇ ਜੀ। ambulance ਦਾ ਬਹੁਤ ਵਧੀਆ ਕੰਮ ਹੈ। ਇਹਦੇ ਵਿੱਚ ਜੇ ਉਧਰੋਂ ਵੀ ਕੋਈ ਬੰਦਾ ਜ਼ਖਮੀ ਹੁੰਦਾ ਉਹ ਵੀ ਚੱਕਾਂਗੇ, ਜੇ ਸਾਡਾ ਕੋਈ ਬੰਦਾ ਜ਼ਖਮੀ ਹੁੰਦਾ ਸੀ ਉਹ ਵੀ ਚੱਕਾਂਗੇ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਕੇ ਚੱਲੇ ਹੋ? ਕਿਉਂਕਿ ਬੈਰੀਕੇਡ ਤਾਂ ਹਰਿਆਣੇ ਦੇ ਵਾਲਿਆਂ ਨੇ ਬਹੁਤ ਤਗੜੇ ਕੀਤੇ ਹੋਏ ਨੇ, ਵੀ ਲੰਘ ਜਾਓ।
ਪ੍ਰਬੰਧ ਬਹੁਤ ਆਈ। ਅਸੀਂ ਤਾਂ ਕੱਲ ਟਰਾਲੀਆਂ ਮੈਥੋਂ ਤਾਂ ਗਿਣੀਆਂ ਨਹੀਂ ਗਈਆਂ ਜੀ, ਬਹੁਤ ਟਰਾਲੀਆਂ ਹੋਈਆਂ ਪਈਆਂ ਸੀ। ਸਮਝ ਲਓ ਵੀ ਇਕੱਠ ਬਹੁਤ ਹੈ, ਸਾਰਾ ਸਮਾਨ ਆ, ਸਾਰਾ ਕੁਝ ਹੈਗਾ ਸਾਡੇ ਕੋਲੇ। ਇੱਕ ਦਿਨ ਲੱਗ ਜੂ, ਦੋ ਦਿਨ ਲੱਗ ਜੂ, ਟੱਪਾਂਗੇ ਜ਼ਰੂਰ ਜੀ, ਇਹ ਗੱਲ ਪੱਕੀ ਹੈ ਜੀ।
ਮੰਗਾਂ ਮਨਵਾ ਕੇ ਆਉਂਗੇ?
ਹਾਂਜੀ ਪੂਰਾ ਜੀ। ਮੈਂ ਤਾਂ ਹਾਂਜੀ ਪ੍ਰਬੰਧ ਉੱਥੇ ਮੈਂ ਤਾਂ ਘਰ ਬਣਾਉਣ ਦਾ ਕਰੀ ਬੈਠਾ।
ਪਰ ਹਰਿ
ਤੁਸੀਂ ਐਂ ਵੇਖੋ ਵੀ ਬਾਰਡਰ ਤਾਂ ਇਹਨਾਂ ਨੇ ਟੱਪਣੇ ਆ, ਮੈਂ ਉੱਥੇ ਘਰ ਬਣਾਉਣੇ ਆ। ਜਿਹੜੇ ਕੋਈ ਲੱਕੜ ਦੇ ਬੰਨ੍ਹਗੇ ਜਾਂ ਪਲਾਈ ਦੇ ਬੰਨ੍ਹਗੇ, ਉਹ ਸਾਰਾ ਜਮਗੋ ਮੈਂ ਕਰਨਾ ਉੱਥੇ ਪ੍ਰਬੰਧ।